ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਦਿਨੋਂ ਦਿਨ Punjab 'ਚ ਪਾਣੀ ਥੱਲੇ ਜਾਈ ਜਾਂਦਾ ਗਾ। ਇਹ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ ਵੀ ਕਿਤੇ 300 'ਤੇ ਜਾ ਵੜਿਆ, ਕਿਤੇ 400 'ਤੇ ਵਗ ਗਿਆ। ਪਰ ਤੁਹਾਨੂੰ ਇੱਕ Punjab ਦਾ ਅਜਿਹਾ ਪਿੰਡ ਦਿਖਾਉਂਦੇ ਹਾਂ ਜਿੱਥੇ ਪਾਣੀ ਬਿਲਕੁਲ ਉੱਪਰ ਆ। ਜਿਵੇਂ ਇੰਜਣ ਲੱਗੇ ਹੋਏ ਆ, ਉੱਪਰੋਂ ਹੀ ਪਾਣੀ ਚੱਕ ਲੈਂਦੇ ਆ। ਅਤੇ ਇੱਥੇ ਪਾਣੀ ਜਿਹੜਾ ਹੈਗਾ ਗਾ ਉਹ 50-60 ਫੁੱਟ 'ਤੇ ਤਕਰੀਬਨ ਹੈਗਾ ਗਾ। ਬਾਕੀ ਕਈ ਥਾਵਾਂ 'ਤੇ 40-40 ਫੁੱਟ ਵੀ ਹੈਗਾ ਗਾ। ਅਤੇ ਇੱਥੇ ਸੋਲਰ ਪਲਾਂਟ ਜ਼ਿਆਦਾ ਲੱਗੇ ਹੋਏ ਆ ਅਤੇ ਹਰੇਕ ਦੇ ਖੇਤ ਵਿੱਚ ਤੁਹਾਨੂੰ ਇੰਜਣ ਮਿਲ ਜੂਗਾ। ਆਪਣਾ ਜਿਹੜਾ ਦੋ ਵੀਲਾ ਫੀਡਰ ਕਹਿ ਦਿੰਦੇ ਆਪਾਂ, ਉਹ ਹਰੇਕ ਦੇ ਖੇਤ ਵਿੱਚ ਲੱਗਿਆ ਹੋਇਆ ਹੈਗਾ। ਇਹ ਲੋਕ ਜਿਹੜੇ ਮੋਟਰ 'ਤੇ ਨਿਰਭਰ ਨੇਗੇ, ਇੱਥੇ ਬਹੁਤ ਘੱਟ ਮੋਟਰਾਂ ਦੇ ਕਨੈਕਸ਼ਨ ਆ ਲੋਕਾਂ ਕੋਲੇ। ਇਹ ਦੁਆਬੇ ਦਾ ਪਿੰਡ ਆ, ਆਪਣੇ Punjab ਦਾ ਹੀ ਆ। ਅਤੇ ਜੇ ਕੋਈ ਜਾਣਦਾ ਹੋਵੇ ਤਾਂ ਕਮੈਂਟ 'ਚ ਦੱਸਿਓ ਵੀ ਇਹ ਕਿਹੜਾ ਪਿੰਡ ਆ। ਇੱਥੇ ਪਾਣੀ ਬਿਲਕੁਲ ਉੱਪਰ ਆ। ਜਿਵੇਂ ਇੰਜਣ ਪਏ ਆ ਹਰੇਕ ਦੇ ਖੇਤ 'ਚ, ਸੋਲਰ ਪਲਾਂਟ ਲੱਗੇ ਹੋਏ ਆ। ਇਹ ਸਾਰਾ ਕੁਛ ਇਹ ਗੱਲ ਦੀ ਗਵਾਹੀ ਭਰਦਾ ਹੈਗਾ ਕਿ ਪਾਣੀ ਜਿਹੜਾ ਹੈਗਾ ਇੱਥੋਂ ਦਾ ਲੈਵਲ ਆ ਪਾਣੀ ਦਾ, ਉਹ ਉੱਪਰ ਆ। ਮੋਟਰਾਂ ਤੁਹਾਨੂੰ ਮਿਲਣਗੀਆਂ ਇੱਥੇ 5 ਦੀ ਮੋਟਰ, 7.5 ਦੀ ਮੋਟਰ, ਜਿਹੜੇ ਕਿ ਸਾਡੇ ਹੋਰ ਏਰੀਆ ਦੇ ਵਿੱਚ ਇਹ ਮੋਟਰਾਂ ਖਤਮ ਹੀ ਹੋ ਗਈਆਂ। ਜਿਵੇਂ ਤੁਸੀਂ ਆਹ ਦੇਖੋ, ਇੰਜਣ ਲੱਗਿਆ ਹੋਇਆ ਹੈਗਾ ਪਾਣੀ ਚੱਕਣ ਵਾਲਾ, ਉੱਤੇ ਪੱਖਾ ਧਰਿਆ ਹੋਇਆ ਹੈਗਾ। ਇਹ ਪਾਣੀ ਉੱਪਰ ਹੋਣ ਦੀਆਂ ਗਵਾਹੀਆਂ ਭਰਦਾ ਗਾ। ਸੋਲਰ ਪਲਾਂਟ ਲੱਗਿਆ ਹੋਇਆ ਕਮਰੇ ਦੇ ਉੱਤੇ। ਤੁਹਾਨੂੰ ਇੱਕ ਤੁਹਾਨੂੰ ਦਿਖਾਉਂਦੇ ਹਾਂ ਵੀ ਮੋਟਰ ਦਾ ਪਾਣੀ ਦੇਖੋ ਤੁਸੀਂ ਇਹਦਾ। ਹੁਣ ਇਹ ਮੋਟਰ ਦਾ ਪਾਣੀ ਜਿਵੇਂ ਆਪਣੇ 12 ਦੀ ਮੋਟਰ ਦਾ ਪਾਣੀ ਅਤੇ ਇਹਦਾ ਪਾਣੀ ਇੱਕ ਬਰਾਬਰ ਹੀ ਆ। ਇੱਥੇ ਪੱਖਾ ਵੀ ਲੱਗਿਆ ਹੋਇਆ, ਇਹ ਮੋਟਰ ਲੱਗੀ ਹੋਈ ਆ, ਬਿਜਲੀ 'ਤੇ ਆ। ਅਤੇ ਨਾਲ ਪੱਖਾ ਤੇ ਇੰਜਣ ਰੱਖਿਆ ਹੋਇਆ ਅੰਦਰ। ਬਾਕੀ ਤੁਸੀਂ ਮੋਟਰ ਦੇਖੋ, ਮੋਟਰ 'ਚ ਬਿਲਕੁਲ ਜਮਾਂ ਉੱਤੇ ਪਈ ਆ, ਕੋਈ ਮਾੜੀ ਮੋਟੀ ਡੂੰਘਾਈ ਨਹੀਂ, ਪੂਰਾ ਥਾਂ ਉੱਚਾ ਹੀ ਪਿਆ, ਫੁੱਟ ਡੇਢ ਫੁੱਟ ਉੱਚਾ ਰੱਖ ਕੇ ਰੱਖੀ ਹੋਈ ਆ। ਆ ਬੋਰ ਕਰਿਆ ਹੋਇਆ ਇਹਨਾਂ ਦਾ। ਲੋਕਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਪਾਣੀ ਜਿਹੜਾ ਹੈਗਾ ਇੱਥੇ 40 ਤੇ 50 ਫੁੱਟ ਦੇ ਤੋਂ ਜ਼ਿਆਦਾ ਥੱਲੇ ਹੈ ਨਹੀਂ ਗਾ, ਵੀ ਉੱਪਰ ਹੀ ਪਾਣੀ ਆ ਉਤੋਂ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਨਾ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਧੰਨਵਾਦ।